ਪਿੰਡ ਛੱਤ ਵਿੱਚ ਕਬਰਿਸਤਾਨ ਦੇ ਨਜ਼ਦੀਕ ਕਰੀਬ 2.5 ਏਕੜ ਜ਼ਮੀਨ ਨੂੰ ਲੈ ਕੇ ਮੁਸਲਿਮ ਭਾਈਚਾਰੇ ਅਤੇ ਨਗਰ ਪਰਿਸ਼ਦ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਮੁਸਲਿਮ ਭਾਈਚਾਰੇ ਦਾ ਦਾਅਵਾ ਹੈ ਕਿ ਜ਼ਮੀਨ ਕਬਰਿਸਤਾਨ ਦੀ ਹੈ, ਜਦਕਿ ਨਗਰ ਪਰਿਸ਼ਦ ਦੇ ਅਧਿਕਾਰੀਆਂ ਦੇ ਮੁਤਾਬਿਕ ਜ਼ਮੀਨ ਸ਼ਾਮਲਾਟ ਦੀ ਹੈ। ਸ਼ਨੀਵਾਰ ਨੂੰ ਛੁੱਟੀ ਵਾਲੇ ਦਿਨ ਮੁਸਲਿਮ ਭਾਈਚਾਰੇ ਦੇ ਵੱਲੋਂ ਚਾਰ ਦੀਵਾਰੀ ਕਰਕੇ ਜ਼ਮੀਨ ਨੂੰ ਕਬਰਿਸਤਾਨ ਦੇ ਵਿੱਚ ਮਿਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਜਿਸ ਦੀ ਕਿ ਸੂਚਨਾ ਮਿਲਦੇ ਸਾਰ ਹੀ ਨਗਰ ਪਰਿਸ਼ਦ ਜ਼ੀਰਕਪੁਰ ਦੇ ਅਧਿਕਾਰੀ ਆਪਣੀ ਟੀਮ ਅਤੇ ਪੁਲਿਸ ਬਲ ਦੇ ਨਾਲ ਉੱਥੇ ਇਸ ਨੂੰ ਰੁਕਵਾਉਣ ਦੇ ਲਈ ਪਹੁੰਚ ਗਏ, ਪਰ ਉਹਨਾਂ ਨੇ ਉੱਥੇ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਟੀਮ ਨੂੰ ਬਿਨਾਂ ਕੰਮ ਬੰਦ ਕਰਵਾਏ ਵਾਪਸ ਪਰਤਣਾ ਪਿਆ, ਜਿਸ ਤੋਂ ਬਾਅਦ ਨਗਰ ਪਰਿਸ਼ਦ ਦੇ ਵੱਲੋਂ ਮਾਮਲੇ ਦੀ ਸ਼ਿਕਾਇਤ ਜ਼ੀਰਕਪੁਰ ਪੁਲਿਸ ਨੂੰ ਦਿੱਤੀ ਗਈ। ਮੁਸਲਿਮ ਵੈਲਫੇਅਰ ਕਮੇਟੀ ਛੱਤ ਦੇ ਪ੍ਰਧਾਨ ਰਮਜ਼ਾਨ ਮੁਹੰਮਦ ਦੇ ਕਹਿਣ ਦੇ ਮੁਤਾਬਿਕ ਕਬਰਿਸਤਾਨ ਦੀ 3.75 ਏਕੜ ਜਗ੍ਹਾ ਹੈ ਤੇ 2021 ਦੇ ਵਿੱਚ ਬਾਊਂਡਰੀ ਵਾਲ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਅੱਗੇ ਨਿਸ਼ਾਨਦੇਹੀ ਨਾ ਮਿਲਣ ਦੇ ਕਾਰਨ ਕੰਮ ਨੂੰ ਰੋਕ ਦਿੱਤਾ ਗਿਆ ਸੀ।
ਮਸਲਾ ਕੋਈ ਨਹੀਂ ਹੈ ਜੀ, ਇਹ ਸਾਡੀ ਕਬਰਸਤਾਨ ਕੀ ਜਗ੍ਹਾ ਹੈ ਜੀ।
ਕਿੰਨੀ ਜਗ੍ਹਾ ਹੈ ਜੀ?
ਇਹ ਤਕਰੀਬਨ 3.75 ਕਿੱਲੇ, 4 3.75 ਕਿੱਲੇ ਜ਼ਮੀਨ ਹੈ ਜੀ।
ਹਾਂਜੀ।
ਉਹ ਆਪਾਂ 2021 'ਚ ਉਹ ਬਾਉਂਡਰੀ ਕਰਾਈ ਸੀ ਤੁਹਾਡੇ ਸਾਹਮਣੇ, ਅਸੀਂ ਪੈਸੇ ਇਕੱਠੇ ਕਰਕੇ ਸਾਰੀ ਮੁਸਲਮਾਨ ਬਰਾਦਰੀ ਨੇ, ਆ ਸਾਰੇ ਬੰਦੇ ਖੜੇ ਆ ਜੀ। ਉਸ ਤੋਂ ਬਾਅਦ ਸਾਨੂੰ ਫਿਰ ਨਿਸ਼ਾਨਦੇਹੀ ਨਹੀਂ ਮਿਲੀ, ਅਸੀਂ ਬਾਉਂਡਰੀ ਉੱਥੇ ਰੋਕ ਦਿੱਤੀ। ਠੀਕ ਹੈ ਜੀ, ਆਬਾਦੀ ਦੇ ਕੀ ਜਗ੍ਹਾ ਹੈ ਇਹ ਸਾਰੀ, ਪੂਰੇ ਪਿੰਡ ਕੀ ਆਬਾਦੀ ਦੇ ਕੀ ਜਗ੍ਹਾ ਹੈ ਜੀ। ਔਰ ਉਸ ਤੋਂ ਬਾਅਦ ਸਾਡੀ ਨਿਸ਼ਾਨਦੇਹੀ ਹੋਈ ਆ, ਅਸੀਂ ਆਹ ਤਾਰ ਇੱਧਰ ਆਹ ਪਿੱਲਰ ਕਾਨੂੰਗੋ ਸਾਹਿਬ ਤੋਂ ਆਪਾਂ ਨਿਸ਼ਾਨਦੇਹੀ ਕਰਾ ਕੇ ਆਹ ਪਿੱਲਰ ਲਾ ਕੇ ਤਾਰ ਲਾਈ ਵੀ ਹੈ ਜੀ ਬਕਾਇਦਾ ਚਾਰ ਚਫੇਰੇ ਅਸੀਂ। ਔਰ ਹੁਣ ਅਸੀਂ ਆਪਣੇ ਉਗਰਾਹੀ ਇਕੱਠੀ ਕਰਕੇ ਥੋੜ੍ਹੇ ਥੋੜ੍ਹੇ ਬੰਦਿਆਂ ਤੋਂ ਪੈਸੇ ਇਕੱਠੇ ਕਰਕੇ ਆਪਣੀ ਕੰਧ ਕਰ ਰਹੇ ਹਾਂ, ਕਿਉਂਕਿ ਸਾਨੂੰ ਇੱਥੇ ਬਹੁਤ ਦਿੱਕਤ ਹੈ ਜੀ, ਲੋਕ ਕੂੜਾ ਗੇਰ ਰਹੇ ਆ, ਕਬਾੜ ਗੇਰ ਰਹੇ ਆ, ਸਾਡੀ ਬਹੁਤ ਬੇਅਦਬੀ ਹੋ ਰਹੀ ਹੈ ਇੱਥੇ ਕਬਰਸਤਾਨਾਂ ਦੀ। ਇਸ ਕਰਕੇ ਆਪਾਂ ਆਪਣੀ ਜਗ੍ਹਾ ਦੇਹ ਆਬਾਦੀ ਕੀ ਜਗ੍ਹਾ ਉਹ ਆਪਾਂ ਆਪਣੀ 'ਚ ਕੰਧ ਕਰ ਰਹੇ ਹਾਂ। ਔਰ ਰਹੀ ਬਾਤ ਹੈ ਜੀ, ਇੱਕ MC ਪ੍ਰਧਾਨ ਸਾਹਿਬ ਨਾਲ ਸਾਡੀ ਹੋਈ ਸੀ, ਉਹ ਕਹਿ ਰਹੇ ਵੀ ਸਾਨੂੰ ਸਵੱਛ ਭਾਰਤ ਲਈ ਇੱਕ ਥੋੜ੍ਹੀ ਬਹੁਤੀ ਸ਼ੈੱਡ ਵਾਸਤੇ ਜਗ੍ਹਾ ਚਾਹੀਦੀ ਆ 40 ਬਾਈ 70 ਕੀ। ਉਹ ਸਾਡੀ ਇੱਥੇ ਕਰ ਰਹੇ ਤੇ, ਪਰ ਅਸੀਂ ਰਜਾਮੰਦੀ 'ਚ ਸਾਰਿਆਂ ਨੇ ਮੀਟਿੰਗ ਕਰੀ ਉਹਨਾਂ ਨਾਲ, ਪ੍ਰਧਾਨ ਜੀ ਨਾਲ, ਤਾਂ ਉਹਨਾਂ ਨੂੰ MC ਸਾਹਿਬ ਨਾਲ ਉਹ ਉੱਥੇ ਪਿੱਛੇ ਦੇ ਦਿੱਤੀ ਜੀ। ਉਹਨਾਂ ਨਾਲ ਸਾਡੀ 15 ਫੁੱਟ ਕੇ ਰਸਤੇ ਕੀ ਗੱਲ ਹੋਈ ਸੀ, ਅਸੀਂ 20 ਫੁੱਟ ਦਾ ਰਸਤਾ ਛੱਡਤਾ ਜੀ, ਉਹ ਤਾਰ ਤੋਂ 20 ਫੁੱਟ ਛੱਡ ਕੇ ਅਸੀਂ ਆਪਣੀ ਦੇਹ ਆਬਾਦੀ ਕੀ ਜਗ੍ਹਾ 'ਚ ਦੀਵਾਰ ਕਰ ਰਹੇ ਹਾਂ ਜੀ, ਆਪਣੇ ਉਹਦੇ ਨਾਲ ਕਰ ਰਹੇ ਹਾਂ ਜੀ।
ਅੱਜ ਨਗਰ ਕੌਂਸਲ ਦੇ ਟੀਮ ਆਈ ਸੀਗੀ, ਕੰਮ ਰੁਕਵਾ ਕੇ ਗਈ, ਕੋਸ਼ਿਸ਼ ਕਰੀ ਉਹਨਾਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਤਾਂ ਇਹ ਕਹੂੰਗੇ, ਦੇਖੋ ਜੀ, ਦੇਹ ਆਬਾਦੀ ਆ, ਸਾਡੇ ਦਾਦੇ ਪੜਦਾਦੇ ਇੱਥੇ ਹੀ ਮਰੇ, ਇੱਥੇ ਹੀ। ਹੁਣ ਵੀ ਤੁਹਾਡੇ ਸਾਹਮਣੇ ਇੱਕ ਜਨਾਜ਼ਾ ਅਸੀਂ ਦਫਨ ਕੀਤਾ ਆ, ਠੀਕ ਹੈ ਨਾ? ਸਾਡੀ ਜਗ੍ਹਾ ਆ, ਕਮੇਟੀ ਕੀ ਲੱਗਦੀ ਹੈ ਇਸ ਜਗ੍ਹਾ ਕੀ? ਇਹ ਸਾਡਾ ਕਬਜ਼ਾ, ਦੇਖੋ ਤਾਰ ਲੱਗੀ ਹੋਈ।
ਕਮੇਟੀ ਕਹਿੰਦੀ ਵੀ ਸਾਡੀ ਉਰੇ 2.5 ਏਕੜ ਜਗ੍ਹਾ ਹੈ ਜੀ।
ਕੋਈ ਕਮੇਟੀ ਕਾਗਜ਼ ਦਿਖਾ ਦੇ ਸਾਨੂੰ, ਅਗਰ ਕਮੇਟੀ ਕਹਿੰਦੀ ਹੈ ਸਾਨੂੰ ਕਾਗਜ਼ ਦਿਖਾਏ। ਅਸੀਂ ਖੁਦ ਅਸੀਂ ਖੁਦ ਜੀ ਇੱਥੇ ਆਪਣੇ ਬੰਦੇ ਪਿੰਡ ਕੇ ਕਬਜ਼ੇ ਤੋਂ ਛੁਡਾ ਕੇ ਆ ਨਿਸ਼ਾਨਦੇਹੀ ਕਰਾ ਕੇ, ਉਹ ਦੇਖੋ ਤਾਰ ਲਾਈ ਵੀ। ਕਮੇਟੀ ਵਾਲਾ ਇੱਕ ਵੀ ਬੰਦਾ ਆ ਕੇ ਕਹਦੇ ਅਸੀਂ ਤਾਰ ਲਾਈ ਆ, ਪਿੱਲਰ ਕੱਢਿਆ, ਅਸੀਂ ਛੱਡਣ ਨੂੰ ਤਿਆਰ ਆ ਜਗ੍ਹਾ।
ਮਤਲਬ ਇਹ ਤੁਹਾਡੀ ਜਗ੍ਹਾ ਹੈ ਮੈਡਮ ਤੇ?
ਬਿਲਕੁਲ ਸਾਡੀ ਜਗ੍ਹਾ, ਸਾਡੇ ਕਬਜ਼ੇ ਕੀ ਆ, ਕਬਰਸਤਾਨ ਕੀ ਆ, ਔਰ ਸਾਡਾ ਸਾਰਾ ਪਿੰਡ ਸਾਡੇ ਨਾਲ ਆ, ਸਾਡੇ ਪਿੰਡ ਨੇ ਸਾਨੂੰ ਦੀ ਵੀ ਆ ਜੀ।
ਦੱਸਦੀ ਕਿ ਨਗਰ ਨਿਗਮ ਦੇ ਮੁਤਾਬਿਕ ਇਹ ਪੁਰਾਣਾ ਵਿਵਾਦ ਹੈ ਤੇ ਕਬਰਿਸਤਾਨ ਦੇ ਨਜ਼ਦੀਕ 2.5 ਏਕੜ ਦੇ ਨੇੜੇ-ਤੇੜੇ ਦੀ ਜ਼ਮੀਨ ਸ਼ਾਮਲਾਟ ਦੀ ਹੈ। ਟੀਮ ਕੰਮ ਰੁਕਵਾਉਣ ਪਹੁੰਚੀ ਸੀ, ਪਰ ਉੱਥੇ ਮੌਜੂਦ ਲੋਕਾਂ ਨੇ ਟੀਮ ਦਾ ਵਿਰੋਧ ਕੀਤਾ ਤੇ ਕੰਮ ਜਾਰੀ ਰੱਖਿਆ। ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਇਸ ਸਬੰਧ ਦੇ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਜੋ ਵੀ ਫੈਸਲਾ ਕਰਦਾ ਹੈ, ਉਹ ਅਮਲ ਦੇ ਵਿੱਚ ਲਿਆਂਦਾ ਜਾਏਗਾ। Jagbani ਟੀਵੀ ਦੇ ਲਈ ਕੁਲਦੀਪ ਕੁਮਾਰ ਦੀ ਰਿਪੋਰਟ।